ਕਹਿੰਦੇ ਨੇ ਕਿ ਡਿੱਗ ਡਿੱਗ ਕੇ ਚੱਲਣ ਵਾਲਾ ਆਖਰ ਆਪਣੀ ਮੰਜ਼ਿਲ ਤੇ ਪਹੁੰਚ ਹੀ ਜਾਂਦਾ ਹੈ, ਜੇ ਉਸ ਅੰਦਰ ਅੱਗੇ ਵਧਣ ਦਾ ਜਜ਼ਬਾ ਹੋਵੇ। ਪਰ ਜਦੋਂ ਆਪਣਿਆਂ ਦਾ ਸਾਥ ਤੇ ਪ੍ਰੇਰਣਾ ਨਾਲ ਹੋਵੇ ਤਾਂ ਕੋਈ ਵੀ ਇਨਸਾਨ ਉੱਚੀ ਤੋਂ ਉੱਚੀ ਤੇ ਮੁਸ਼ਕਿਲ ਤੋਂ ਮੁਸ਼ਕਿਲ ਮੰਜ਼ਿਲ ਸਰ ਕਰ ਲੈਂਦਾ ਹੈ। ਤੇ ਜਦੋਂ ਇਹੀ ਸਭ ਇਸ ਤੋਂ ਬਿਲਕੁਲ ਪੁੱਠਾ ਹੋਵੇ ਤਾਂ ਇਨਸਾਨ ਦੀ ਹਿੰਮਤ ਟੁੱਟ ਜਾਂਦੀ ਹੈ। ਅਜਿਹਾ ਹੀ ਹੋਇਆ ਆਮ ਆਦਮੀ ਪਾਰਟੀ ਦੇ ਐਮਪੀ ਤੇ ਵਿਧਾਨ ਸਭਾ ਚੋਣਾਂ 'ਚ ਹਲਕਾ ਜਲਾਲਾਬਾਦ ਤੋਂ ਖੜੇ ਉਮੀਦਵਾਰ ਭਗਵੰਤ ਮਾਨ ਦੇ ਨਾਲ। ਭਗਵੰਤ ਮਾਨ ਜਲਾਲਾਬਾਦ ਸੀਟ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਦੇ ਪ੍ਰਧਾਨ ਸੁਖਬੀਰ ਬਾਦਲ ਤੋਂ ਹਾਰ ਗਏ ਨੇ। ਹਾਲਾਂਕਿ ਭਗਵੰਤ ਮਾਨ ਨੇ ਸੁਖਬੀਰ ਬਾਦਲ ਨੂੰ ਲਲਕਾਰ ਕੇ ਇਹ ਸੀਟ ਤੋਂ ਚੋਣ ਲੜਨ ਲਈ ਕਿਹਾ ਸੀ। ਹੁਣ ਜਿੱਤ ਹਾਰ ਦਾ ਸਾਹਮਣਾ ਤਾਂ ਹਰ ਉਸ ਸ਼ਖਸ ਨੂੰ ਕਰਨਾ ਪੈਂਦਾ ਹੈ ਜੋ ਮੈਦਾਨ 'ਚ ਨਿਤਰਿਆ। ਪਰ ਭਗਵੰਤ ਮਾਨ ਦੀ ਹਾਰ ਦਾ ਉਹਨਾਂ ਦੀ ਹੀ ਪਾਰਟੀ ਹਾਈ ਕਮਾਂਡ ਨੇ ਮਜ਼ਾਕ ਬਣਾ ਕੇ ਰੱਖਿਆ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਇਆ, ਜਿਸ ਵਿੱਚ ਸੰਜੇ ਸਿੰਘ ਤੇ ਹੋਰ ਆਗੂ ਗਾਣੇ ਗਾ ਕੇ ਤੇ ਭਗਵੰਤ ਮਾਨ ਨੂੰ ਸੰਬੋਧਨ ਕਰਦਿਆਂ ਉਸ ਦਾ ਤੇ ਹੋਰ ਆਗੂਆਂ ਦਾ ਮਖੌਲ ਉਡਾ ਕੇ ਹੱਸ ਰਹੇ ਨੇ। ਇਹੀ ਸਭ ਸੋਸ਼ਲ ਮੀਡੀਆ ਤੇ ਭਗਵੰਤ ਮਾਨ ਬਾਰੇ ਸੋਚਿਆ ਜਾ ਰਿਹਾ ਹੈ ਕਿ ਭਗਵੰਤ ਮਾਨ ਦਾ ਮਖੌਲ ਉਡਾਇਆ ਜਾ ਰਿਹਾ ਹੈ ਤੇ ਉਸ ਦੇ ਨਾਲ ਹਮਦਰਦੀ ਵੀ ਇਸੇ ਕਰਕੇ ਜਤਾਈ ਜਾ ਰਹੀ ਹੈ। ਪਰ ਅਸੀਂ ਤੁਹਾਨੂੰ ਇਸ ਵੀਡੀਓ ਦਾ ਪਹਿਲਾਂ ਇਹ ਵੀਡੀਓ ਵਿਖਾਉਣ ਤੋਂ ਬਾਅਦ ਸੱਚ ਦੱਸਦੇ ਹਾਂ। ਸੋ ਸਭ ਤੋਂ ਪਹਿਲਾਂ ਆਓ ਇਸ ਵੀਡੀਓ ਨੂੰ ਦੇਖਦੇ ਹਾਂ।
एक दिन आएगा, प्यार हो जाएगा, वो आग दिल में लगा दूंगा, पल में पिघल जाओगे।
ਇਸ ਵੀਡੀਓ 'ਚ ਭਗਵੰਤ ਮਾਨ ਨੂੰ ਕਾਲ ਕੀਤੀ ਜਾਂਦੀ ਹੈ ਤੇ ਹੋਰ ਆਗੂਆਂ ਬਾਰੇ ਉਹਨਾਂ ਦੀ ਸਾਂਗ ਲਾ ਕੇ ਉਹਨਾਂ ਦਾ ਮਜ਼ਾਕ ਉਡਾਇਆ ਜਾਂਦਾ ਹੈ।
आ गया भगवंत मान, भगवंत मान, भगवंत मान, गाना चल रहा है यहाँ पे लाइव।
यार राष्ट्रीय नेता लोग गाना गा रहे हैं, रीजनल लीडर्स ज्यादा परेशान ना करें।
हेलो, किकली सुना दो, किकली।
चल रही है।
अरे छोड़ो यार, पहले यहाँ 100 सीट आ चुकी है नंबर।
हाँ हेलो।
11 मार्च का लाइव देख रहे हैं।
फुलका जी भारी बहुमत। अच्छा चलिए बात।
क्या करें भाई साहब, बिल्कुल आपके पास बैठे हैं।
मेरा बेटा भी हंसेगा।
किसकी चलती है? गुरप्रीत की चलती है, दुर्गेश की चलती की चेवैया में। भाई को उतार दिया गाड़ी से। अभी करो बीसी। तो मैंने भाई साहब 30 किलोमीटर पहले मैंने कहा मेरा
30 किलोमीटर पहले बोला मोहाली आ गया सर।
मेरा घर तो अच्छा है।
ਇਹ ਵੀਡੀਓ ਸਵੇਰ ਦੀ ਹੈ ਜਾਂ ਸ਼ਾਮ ਦੀ, ਇਹੀ ਦੁਬਿਧਾ ਭਗਵੰਤ ਮਾਨ ਬਾਰੇ ਇਸ ਵੀਡੀਓ ਨੂੰ ਲੈ ਕੇ ਬਣੀ ਹੋਈ ਹੈ। ਪਰ ਇੰਨਾ ਜ਼ਰੂਰ ਹੈ ਕਿ ਭਗਵੰਤ ਮਾਨ ਇਸ ਵੀਡੀਓ 'ਚ ਆਪ ਵੀ ਦੂਜਿਆਂ ਦਾ ਮਖੌਲ ਉਡਾਉਂਦੇ ਸੁਣਾਈ ਦੇ ਰਹੇ ਨੇ। ਗੌਰਤਲਬ ਹੈ ਕਿ ਸੋਸ਼ਲ ਮੀਡੀਆ ਤੇ ਇਸ ਵੀਡੀਓ ਨੂੰ ਇਹ ਕਹਿ ਕੇ ਪ੍ਰਚਾਰਿਆ ਜਾ ਰਿਹਾ ਹੈ ਕਿ ਇਸ ਵੀਡੀਓ 'ਚ ਭਗਵੰਤ ਮਾਨ ਦੇ ਹਾਰ ਦਾ ਜਸ਼ਨ ਮਨਾਇਆ ਜਾ ਰਿਹਾ ਤੇ ਉਸ ਦੇ ਹਾਰਨ ਤੋਂ ਬਾਅਦ ਦੀ ਹੈ। ਪਰ ਜੇ ਇਹ ਵੀਡੀਓ ਬਾਅਦ ਦੀ ਹੈ ਤਾਂ ਭਗਵੰਤ ਮਾਨ ਐਨੇ ਖੁਸ਼ ਕਿਉਂ ਨਜ਼ਰ ਆਏ? ਸੋ ਇਸ ਦਾ ਮਤਲਬ ਕੁਝ ਹੋਰ ਹੀ ਹੈ। ਇਸ ਦਾ ਜਵਾਬ ਅਸੀਂ ਆਪ ਹੀ ਦਿੰਦੇ ਹਾਂ। ਇਹ ਵੀਡੀਓ ਪਿਛਲੇ ਮਹੀਨੇ 4 ਫਰਵਰੀ ਦੀ ਹੈ, ਜਿਸ ਦਿਨ ਵਿਧਾਨ ਸਭਾ ਚੋਣਾਂ ਪੰਜਾਬ ਦੇ ਵਿੱਚ ਹੋਈਆਂ ਨੇ। ਉਸ ਵੇਲੇ ਆਪ ਕੰਟਰੋਲ ਰੂਮ ਦੇ ਵਿੱਚ ਚੋਣਾਂ ਵਾਲੇ ਦਿਨ ਦਾ ਜਸ਼ਨ ਦਾ ਮਾਹੌਲ ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ, ਜਿਸ ਨੂੰ ਵੋਟਾਂ ਤੇ ਨਤੀਜੇ ਆਉਣ ਤੋਂ ਬਾਅਦ ਪ੍ਰਚਾਰਿਆ ਜਾ ਰਿਹਾ ਹੈ। Bureau report, Spokesman TV.